ਹਰਿਆਣੇ ਵਾਲਿਆਂ ਨੇ ਐਡੀ ਜਿੱਦ ਕਰੀ, ਉਹ ਸਰਕਾਰ ਨੇ ਸਾਡਾ ਆਪਸ ਚ ਭਾਈਚਾਰਾ ਤੋੜਨ ਦੇ ਲਈ ਰੋਕਾਂ ਲਾ, ਬ੍ਰੇਕਾਂ ਲਾ, ਤਰ੍ਹਾਂ ਤਰ੍ਹਾਂ ਦੇ ਗੱਲ ਕਰ, ਪਰ ਇੱਥੇ ਕਸਰ ਨਹੀਂ, ਸੁਪਰੀਮ ਕੋਰਟ ਗਏ। ਤੁਸੀਂ ਮੇਨ ਰੋਡ ਆ ਜਿਹੜੀ ਜੀਟੀ ਰੋਡ ਆ, ਉਹ ਤੇ ਤੁਸੀਂ ਕੰਧਾਂ ਕਰਤੀਆਂ। ਇਹਦਾ ਪਾਕਿਸਤਾਨ ਵਾਲੇ ਜਾਂ ਕਿਤੇ ਨੇਪਾਲ ਦੇ ਬਾਰਡਰ ਤੇ ਕਿਤੇ ਕੰਧਾਂ ਨਹੀਂ। ਇਹਦਾ ਮੰਨ ਲਓ ਹਾਲਾਤ ਇਹ ਲੋਕ ਖਰਾਬ ਕਰਦੇ ਨੇ, ਨਾ ਕਿ ਪੰਜਾਬੀ ਖਰਾਬ ਕਰਦੇ ਨੇ, ਨਾ ਕਿ ਕਿਸਾਨ ਕਰਦਾ ਹੈ। ਪਰ ਜੋ ਨਵਦੀਪ ਨੇ ਦੱਸਿਆ, ਇੱਥੋਂ ਹਾਈ ਕੋਰਟ ਤੇ ਸੁਪਰੀਮ ਕੋਰਟ ਨੂੰ ਵੀ ਧਿਆਨ ਦੇਣਾ ਚਾਹੀਦਾ ਕਿ ਇਹ ਵਰਤਾਰਾ ਸਾਡੇ ਨਾਲ ਪੁਰਾਣੇ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੀ ਨੌਜਵਾਨੀ ਨਾਲ ਇਹੀ ਹੋ ਰਿਹਾ। ਕਿਤੇ ਪੁੱਠੇ ਪੁੱਠੇ ਟੰਗ ਤੇ, ਕਿਤੇ ਸਾਡੇ ਗਲਾਂ 'ਚ ਟਾਇਰ ਪਾਤੇ, ਕਿਤੇ ਸਾਡੇ 'ਚ ਪੈਟਰੋਲ ਛਿੜਕਤਾ। ਜਿਹੜਾ ਇੱਥੋਂ ਦਾ ਮੁੱਖ ਮੰਤਰੀ ਹੈ, ਹਾਲੇ ਵੀ ਟੱਸ ਤੋਂ ਮੱਸ ਨਹੀਂ ਹੋ ਰਿਹਾ, ਜਦ ਇਹਨਾਂ ਨੂੰ ਪਤਾ ਹੈ ਵੀ ਪੁਲਿਸ ਅਫਸਰ ਉਹ ਬਹਾਲ ਹੋ ਗਿਆ। ਦਾ ਮੁੱਖ ਮੰਤਰੀ ਭਗਵੰਤ ਮਾਨ ਤੇ ਹਰਿਆਣੇ ਦਾ ਚੌਧਰੀ ਮੁੱਖ ਮੰਤਰੀ ਪਹਿਲੇ ਖੱਟਰ ਦੀ ਤਰ੍ਹਾਂ ਇਹ ਇੱਕ ਰਲ ਕੇ ਗੇਮ ਖੇਡਦੇ ਨੇ ਵੀ। ਪਰ ਜਦੋਂ ਹੁਣ ਫਟਕਾਰ ਪਈ ਹੈ, ਉੱਥੋਂ ਇਹ ਭੱਜਦੇ। ਇੱਕ ਪੈਸੇ ਨਹੀਂ ਲੱਗਦੇ ਜੇਬ ਚੋਂ, ਸਰਕਾਰਾਂ ਦੇ ਪੈਸੇ ਨੇ, ਸਾਡੇ ਪੈਸੇ ਨੇ, ਚੱਕ ਕੇ ਜੇ ਛਿੱਕ ਵੀ ਆਉਂਦੀ ਆ, ਚੱਲ ਹਾਈ ਕੋਰਟ 'ਚ, ਚੱਲ ਸੁਪਰੀਮ ਕੋਰਟ 'ਚ। ਪਰ ਜਦੋਂ ਉੱਥੋਂ ਉਹਨਾਂ ਨੂੰ ਭਜਾਉਂਦੇ ਨੇ, ਫਿਰ ਵਾਪਸ ਆ ਕੇ ਨੀਵੇਂ ਹੋ ਕੇ ਬਹਿ ਜਾਂਦੇ ਨੇ, ਸਪਸ਼ਟੀਕਰਨ ਨਹੀਂ ਦਿੰਦੇ। ਵਾਈਸ ਚਾਂਸਲਰ ਦੀਆਂ ਪਾਵਰਾਂ ਉਹੀ ਗਵਰਨਰ ਨੂੰ ਮਿਲੀਆਂ ਨੇ। ਦੂਜੇ ਬੰਨੇ ਮੈਂ ਗਵਰਨਰ ਸਾਹਿਬ ਨੂੰ ਵੀ ਕਹਿਣਾ ਸੀ, ਗਵਰਨਰ ਸਾਹਿਬ, ਨਵਦੀਪ ਪੰਜਾਬ ਚੋਂ ਫੜਿਆ ਹੋਇਆ ਸੀ, ਅਨੇਕਾਂ ਹੋਰ ਸ਼ੁਭਕਰਮ ਦਾ ਮੁੰਡਾ ਜਿਹੜਾ ਸ਼ਹੀਦ ਹੋਇਆ, ਇਹ ਹਰਿਆਣੇ ਵਾਲਿਆਂ ਦੇ ਉਹਦੇ ਚ ਹੋਇਆ, ਇਹਨਾਂ ਦੇ ਘਰਾਂ 'ਚ ਤੁਸੀਂ ਕਿਉਂ ਨਹੀਂ ਗਏ? ਫੈਸਲਾ ਲੈ ਲੈਂਦਾ ਸਾਡਾ ਮੁੱਖ ਮੰਤਰੀ, ਪਤਾ ਨਹੀਂ ਕੀ ਕਿਸ ਆਧਾਰ ਤੇ ਲੈਂਦਾ ਜਾਂ ਰਾਤ ਨੂੰ ਲੈਂਦਾ ਫੈਸਲੇ, ਫੈਸਲਾ ਲੈ ਲੈਂਦਾ। ਜੇ ਮੂਹਰੋਂ ਅੱਗੇ ਮਾੜਾ ਜਿਹਾ ਕੋਈ ਅੱਖਾਂ ਕੱਢਦਾ, ਮੂਹਰੋਂ ਕੋਰਟਾਂ ਪੈਂਦੀਆਂ ਨੇ, ਕੋਈ ਹੋਰ ਪੈਂਦਾ, ਫਿਰ ਬੈਕ ਗੇਅਰ ਵੀ ਹੈ ਤੇ ਬੈਕ ਗੇਅਰ ਕਰਕੇ ਵਾਪਸ ਆ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਐਮਐਸਪੀ ਦਾ ਕਾਨੂੰਨ ਲਾਗੂ ਕਰਵਾਉਣ ਲਈ ਕਿਸਾਨ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਖਨੌਰੀ ਤੇ Shambhu Border ਤੇ। ਆਖਰ ਜਦੋਂ ਅਦਾਲਤੀ ਟਿੱਪਣੀਆਂ ਆਈਆਂ ਨੇ, ਉਸ ਦੇ ਵਿੱਚ ਸਖਤ ਆਦੇਸ਼ ਦਿਖਾਈ ਦਿੱਤੇ ਆ ਕਿ ਰਸਤੇ ਖੋਲ ਦਿੱਤੇ ਜਾਣ, ਪਰੰਤੂ ਫਿਰ ਵੀ ਹਰਿਆਣਾ ਸਰਕਾਰ ਨੇ ਸੁਪਰੀਮ ਕੋਰਟ ਦੇ ਵੱਲ ਰੁਖ ਕੀਤਾ ਹੈ। ਕਹਿ ਸਕਦੇ ਹਾਂ ਕਿ ਖਨੌਰੀ ਬਾਰਡਰ ਤੋਂ ਅੱਜ ਕਾਫਲਾ ਅੰਬਾਲਾ ਵੱਲ ਜਾਣਾ ਚਾਹੁੰਦਾ ਸੀ ਤਾਂ ਕਿ ਨਵਦੀਪ ਜਲਵੇੜਾ ਸਮੇਤ ਬਹੁਤ ਸਾਰੇ ਜਿਹੜੇ ਨੌਜਵਾਨ ਹਰਿਆਣਾ ਪੁਲਿਸ ਨੇ ਗ੍ਰਿਫਤਾਰ ਕੀਤੇ ਹੈ ਤੇ ਉਹਨਾਂ ਦੀ ਰਿਹਾਈ ਨੂੰ ਲੈ ਕੇ ਇੱਕ ਸੰਘਰਸ਼ ਅੰਬਾਲਾ ਦੇ ਵਿੱਚ ਹੋਣਾ ਸੀ, ਪਰੰਤੂ ਉਸ ਤੋਂ ਪਹਿਲਾਂ ਹੀ ਨਵਦੀਪ ਜਲਵੇੜਾ ਦੀ ਰਿਹਾਈ ਕਰ ਦਿੱਤੀ ਜਾਂਦੀ ਹੈ ਤੇ ਫਿਰ ਵੀ ਇਹ ਕਾਫਲੇ ਖਨੌਰੀ ਬਾਰਡਰ ਤੋਂ ਚਾਲੇ ਪਾ ਦਿੰਦੇ ਆ। ਇਸ ਤਰ੍ਹਾਂ ਦੀ ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਸੀ ਤੇ ਅੱਜ ਇੱਕ ਵਾਰ ਫਿਰ ਅੰਬਾਲਾ ਕਿਸਾਨ ਤੇ ਪੁਲਿਸ ਸੰਗਠਨਾਂ ਦੇ ਵਿਚਕਾਰ ਜਿਹੜਾ ਟਕਰਾਅ ਦਿਖਾਈ ਦਿੱਤਾ, ਇਸ ਬਾਬਤ ਗੱਲਬਾਤ ਵੀ ਕਰਾਂਗੇ। ਇਸ ਬਾਬਤ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਹੁਣ ਜਦੋਂ ਹਰਿਆਣਾ ਸਰਕਾਰ ਨੂੰ ਫਟਕਾਰ ਪਈ ਹੈ, ਝਾੜ ਪਈ ਹੈ ਤੇ ਇਹ ਜਿਹੜੀਆਂ ਦੀਵਾਰਾਂ ਨੇ, ਰਸਤੇ ਰੋਕੇ ਹੈ ਤੇ ਕਿਸਾਨ ਆਖਰ ਦਿੱਲੀ ਕਦੋਂ ਪਹੁੰਚ ਸਕਦੇ ਆ, ਇਸ ਬਾਬਤ ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਪਰਮਜੀਤ ਸਿੰਘ ਸੋਹਲੀ ਨੇ। ਸੋਹਲੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਕਿ ਕਿਸਾਨ ਦਿੱਲੀ ਜਾਣਾ ਚਾਹੁੰਦੇ ਆ, ਅਦਾਲਤੀ ਟਿੱਪਣੀਆਂ ਆ ਰਹੀਆਂ ਨੇ, ਪਰੰਤੂ ਹਾਲਾਤ ਉਸੇ ਤਰ੍ਹਾਂ ਬਰਕਰਾਰ ਦਿਖਾਈ ਦੇ ਰਿਹਾ ਹੈ। ਇੱਕ ਪਾਸੇ ਹਰਿਆਣਾ ਪੁਲਿਸ ਤੇ ਦੂਜੇ ਪਾਸੇ ਕਿਸਾਨ ਸੰਗਠਨ ਜਿਹੜੇ ਹੈ, ਇਸੇ ਤਰ੍ਹਾਂ ਟਕਰਾਅ ਵਾਲੇ ਮਾਹੌਲ 'ਚ ਦਿਖਾਈ ਦੇ ਰਿਹਾ। ਜਦੋਂ ਖਨੌਰੀ ਤੋਂ ਇਹ ਅੱਜ ਕਾਫਲਾ ਅੰਬਾਲਾ ਹਰਿਆਣਾ ਜਾਣਾ ਚਾਹੁੰਦਾ ਸੀ, ਪਰੰਤੂ ਕਿਸਾਨ ਸੰਗਠਨਾਂ ਨੂੰ ਵਾਪਸ ਸ਼ੰਭੂ ਬਾਰਡਰ ਮੁੜਨਾ ਪਿਆ।
ਬੇਦੀ ਸਾਹਿਬ, ਗੱਲ ਇਹ ਹੈ ਕਿ ਜਿਸ ਦੇਸ਼ ਲਈ ਅਸੀਂ 95-98% ਕੁਰਬਾਨੀਆਂ ਕੀਤੀਆਂ, ਅਸੀਂ ਹਰ ਤਰ੍ਹਾਂ ਦਾ ਕਿਹਾ ਜਾਵੇ, ਚਾਹੇ ਕਰੋਨਾ ਆਵੇ, ਕੋਈ ਹੋਰ ਆਫਤ ਆਵੇ, ਅਸੀਂ ਸਾਰਿਆਂ ਨੂੰ ਮੋਹਰੀ ਹੋ ਕੇ ਚੱਲਿਆ, ਉਚੇਚੇ ਤੌਰ ਤੇ ਪੰਜਾਬ ਦੇ। ਜੇ ਅੰਨ ਦੀ ਲੋੜ ਪੈਂਦੀ ਆ, ਭੰਡਾਰ 'ਚ ਭਰਨ ਦੀ ਲੋੜ ਪੈਂਦੀ ਆ। ਹੁਣ ਸਰਕਾਰਾਂ ਦੀਆਂ ਖਬਰਾਂ ਲੱਗ ਗਈਆਂ ਕਿ ਪੰਜਾਬ ਦੇ ਜਿੰਨੇ ਭੰਡਾਰ ਨੇ ਉਹ ਭਰੇ ਪਏ ਨੇ, ਇਹਨਾਂ ਨੂੰ ਖਾਲੀ ਕਰਾਓ ਤਾਂ ਕਿ ਆਉਣ ਵਾਲੀ ਫਸਲ ਅਸੀਂ ਕਿਤੇ ਲਾ ਸਕੀਏ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ, ਜਿਹੜੇ ਸਾਨੂੰ ਖਾਸ ਕਰ ਪੰਜਾਬੀਆਂ ਨੂੰ ਕਾਨੂੰਨ ਸਿਖਾਉਂਦੇ ਨੇ, ਕਾਨੂੰਨ ਦੇ ਘਾੜੇ ਕਾਨੂੰਨ ਨੂੰ ਮੰਨਣ ਨੂੰ ਤਿਆਰ ਨਹੀਂ। ਹਾਈ ਕੋਰਟ ਨੇ ਟਿੱਪਣੀ ਕੀਤੀ ਵੀ ਇਹ ਦੇਸ਼ ਦੇ ਨੇ, ਇਹ ਕਿਤੇ ਵੀ ਜਾ ਸਕਦੇ ਨੇ, ਤੁਸੀਂ ਹਰਿਆਣੇ ਵਾਲਿਓ ਰੋਕਾਂ ਕਿਉਂ ਲਾਉਂਦੇ ਹੋ? ਹਾਈ ਕੋਰਟ ਤੋਂ ਬਾਅਦ ਇੱਥੇ ਹੀ ਛੱਡਿਆ ਨਹੀਂ ਹੈ, ਹਰਿਆਣੇ ਵਾਲਿਆਂ ਨੇ ਐਡੀ ਜਿੱਦ ਕਰੀ, ਉਹ ਸਰਕਾਰ ਨੇ ਸਾਡਾ ਆਪਸ 'ਚ ਭਾਈਚਾਰਾ ਤੋੜਨ ਦੇ ਲਈ ਰੋਕਾਂ ਲਾ, ਬ੍ਰੇਕਾਂ ਲਾ, ਤਰ੍ਹਾਂ ਤਰ੍ਹਾਂ ਦੇ ਗੱਲ ਕਰ, ਪਰ ਇੱਥੇ ਕਸਰ ਨਹੀਂ। ਸੁਪਰੀਮ ਕੋਰਟ ਗਏ, ਸੁਪਰੀਮ ਕੋਰਟ ਵਾਲਿਆਂ ਨੇ ਫੇਰ ਉੱਥੋਂ ਝਾੜ ਪਾ ਕੇ ਭੇਜੇ ਵੀ ਤੁਸੀਂ ਕਮਾਲ ਕਰਦੇ ਹੋ, ਤੁਸੀਂ ਮੇਨ ਰੋਡ ਆ ਜਿਹੜੀ ਜੀਟੀ ਰੋਡ ਆ, ਉਹ ਤੇ ਤੁਸੀਂ ਕੰਧਾਂ ਕਰਤੀਆਂ, ਇਹ ਤਾਂ ਪਾਕਿਸਤਾਨ ਵਾਲੇ ਜਾਂ ਕਿਤੇ ਨੇਪਾਲ ਦੇ ਬਾਰਡਰ ਤੇ ਕਿਤੇ ਕੰਧਾਂ ਨਹੀਂ ਤੁਸੀਂ।
ਪਰ ਅਦਾਲਤੀ ਟਿੱਪਣੀਆਂ ਨੂੰ ਚੈਲੰਜ ਹਰਿਆਣਾ ਸਰਕਾਰ ਕਰਦੀ ਦਿਖਾਈ ਦੇ ਰਹੀ ਹੈ। ਜਿਹੜਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਆਦੇਸ਼ ਦਿੱਤਾ ਸੀ ਕਿ ਰਸਤੇ ਇੱਕ ਹਫ਼ਤੇ ਦੇ ਅੰਦਰ ਖੋਲ੍ਹੇ ਜਾਣੇ ਚਾਹੀਦੇ ਆ, ਉਸ ਆਦੇਸ਼ ਦੇ ਬਾਵਜੂਦ ਵੀ ਹਰਿਆਣਾ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ ਤੇ ਇਸ ਫੈਸਲੇ ਨੂੰ ਚੁਣੌਤੀ ਦਿੱਤੀ ਗਈ ਹੈ ਸੁਪਰੀਮ ਕੋਰਟ ਦੇ ਵਿੱਚ ਕਿ ਜੇ ਦਿੱਲੀ ਵੱਲ ਕਿਸਾਨ ਜਾਣਾ ਚਾਹੁੰਦੇ ਆ ਤੇ ਆਖਰੀ ਕਿਸਾਨਾਂ ਦੇ ਕੋਲੇ ਕਿਹੜਾ ਰਸਤਾ ਰਹਿ ਜਾਂਦਾ ਤੇ ਹਰਿਆਣਾ ਸਰਕਾਰ ਕਿਸ ਤਰ੍ਹਾਂ ਦੀ ਪੈਂਤੜੇਬਾਜ਼ੀ ਕਰ ਰਹੀ ਆ।
ਮੈਂ ਕਹਿ ਰਿਹਾ, ਅਸੀਂ ਕਿਸਾਨਾਂ ਦੀ ਕੋਈ ਜਥੇਬੰਦੀ ਇਹ ਜਿੱਦ ਨਹੀਂ ਕਰਦੀ ਵੀ ਅਸੀਂ ਦਿੱਲੀ ਜਾਣਾ ਹੈ। ਅਸੀਂ ਦਿੱਲੀ ਜਾ ਕੇ ਕਰਨਾ ਕੀ ਹੈ? ਜਿਵੇਂ ਹੁਣ ਨਵਦੀਪ ਕੋਰਟ ਨੇ ਛੱਡਿਆ, ਸਰਕਾਰ ਨੇ ਨਹੀਂ ਛੱਡਿਆ। ਨਵਦੀਪ ਅੱਜ ਛੱਡਤਾ ਜਾਂ ਦੇਖਿਆ ਕਿਸਾਨ ਆ ਗਏ। ਇਸੇ ਤਰ੍ਹਾਂ ਤੁਸੀਂ ਜਿਹੜੇ ਤਿੰਨ ਕਾਨੂੰਨ ਨੇ ਉਹਦਾ ਉਹਨਾਂ ਦੇ ਲਿਖ ਕੇ ਦੇ ਦਿਓ, ਲਿਖਤੀ ਗਰੰਟੀ ਤੁਸੀਂ ਉਹਨਾਂ ਨੂੰ ਲਾਗੂ ਕਰ ਦਿਓ, ਉਹਦੇ ਆਧਾਰ ਤੇ ਕਿਸਾਨਾਂ ਨੇ ਉੱਥੇ ਕਰਨ ਜਾਣਾ। ਨਾ ਉੱਥੇ ਅਸੀਂ ਕੋਰਟਾਂ 'ਚ ਜਾਈਏ, ਨਾ ਤੁਸੀਂ ਕੋਰਟਾਂ 'ਚ ਸਾਡੇ ਖਿਲਾਫ ਜਾਓ। ਫੈਸਲਾ ਹੋਇਆ ਪਿਆ। ਪਰ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ, ਸਾਨੂੰ ਵੱਖਵਾਦੀ, ਦੇਸ਼ ਧਰੋਹੀ, ਅੱਤਵਾਦੀ ਕਹਿਣ ਵਾਲੇ ਲੋਕ ਅੱਜ ਕੋਰਟਾਂ ਵੀ ਸਮਝ ਗਈਆਂ ਕਿ ਜਿਹੜੇ ਹਾਈ ਕੋਰਟ ਦਾ, ਸੁਪਰੀਮ ਕੋਰਟ ਦਾ ਹੁਕਮ ਮੰਨਣ ਨੂੰ ਤਿਆਰ ਨਹੀਂ। ਇਹਦਾ ਮਤਲਬ ਹਾਲਾਤ ਇਹ ਲੋਕ ਖਰਾਬ ਕਰਦੇ ਨੇ, ਨਾ ਕਿ ਪੰਜਾਬੀ ਖਰਾਬ ਕਰਦੇ ਨੇ, ਨਾ ਕਿ ਕਿਸਾਨ ਕਰਦਾ। ਕਿਸਾਨਾਂ ਨੇ ਅੱਜ ਵੀ ਐਸਐਸਪੀ ਜਿਹੜੀ ਅੰਬਾਲਾ ਉੱਥੇ ਸਾਰੀ ਧਾੜਾਂ ਪੁਲਿਸ ਦੀਆਂ ਲੈ ਕੇ ਜਿਹੜੀ ਉਹ ਰੋਕ ਰਹੀ ਹੈ, ਉਹਨਾਂ ਨੇ ਇੱਕੋ ਗੱਲ ਕਿਹਾ ਵੀ ਸਾਨੂੰ ਦੱਸੋ ਸਾਡਾ ਕਸੂਰ ਕੀ ਹੈ, ਸਾਨੂੰ ਕਿਉਂ ਤੁਸੀਂ। ਹੁਣ ਤਾਂ ਅਸੀਂ ਦਿੱਲੀ ਨਹੀਂ ਕਿਹਾ, ਅਸੀਂ ਅੱਜ ਹਰਿਆਣਾ ਦਾ ਜਿਹੜਾ ਅੰਬਾਲੇ ਦੀ ਅਨਾਜ ਮੰਡੀ ਸੀ, ਉੱਥੇ ਅਸੀਂ ਜਸ਼ਨ ਮਨਾਉਣਾ ਸੀ ਵੀ ਸਾਡਾ ਨਵਦੀਪ ਛੱਡਿਆ ਗਿਆ, ਤੁਸੀਂ ਉੱਥੇ ਤੱਕ ਨਹੀਂ ਸਾਨੂੰ ਜਾਣ ਦਿੱਤਾ, ਉੱਥੇ ਬ੍ਰੇਕਾਂ।
ਪਰ ਜਿਸ ਤਰ੍ਹਾਂ ਦਾ ਵਿਵਹਾਰ ਨਵਦੀਪ ਜਲਬੇੜਾ ਨਾਲ ਹੋਇਆ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਹੁਣ ਨਵਦੀਪ ਜਲਵੇੜਾ ਦੀ ਰਿਹਾਈ ਹੋਈ ਹੈ ਤੇ ਉਸਨੇ ਬਾਹਰ ਆ ਕੇ ਖੁਲਾਸੇ ਕੁਝ ਕੀਤੇ ਹੈ ਕਿ ਕਿਸ ਤਰ੍ਹਾਂ ਉਹਦੇ ਚੱਡੇ ਪਾੜੇ ਗਏ, ਕਿਸ ਤਰ੍ਹਾਂ ਉਸ ਨੂੰ ਰਿਮਾਂਡ ਤੇ ਲਿਆ ਕੇ ਉਸ ਦੇ ਨਾਲ ਟੌਰਚਰ ਜਿਹੜਾ ਉਸ ਨਾਲ ਅਜਿਹਾ ਵਿਵਹਾਰ ਕੀਤਾ ਗਿਆ ਜਿਹੜਾ ਪੁਲਿਸ ਦੀ ਕਸਟਡੀ ਦੇ ਵਿੱਚ ਅਣਮਨੁੱਖੀ ਵਰਤਾਰਾ ਕਿਹਾ ਜਾਂਦਾ। ਲੱਗਦਾ ਕਿ ਹੁਣ ਇੱਕ ਵਾਰ ਫੇਰ ਕਿਸਾਨ ਦਿੱਲੀ ਤਾਂ ਜਾਣਾ ਚਾਹੁੰਦੇ ਆ, ਪਰੰਤੂ ਅੱਜ ਵੀ ਸਥਿਤੀ ਉੱਥੇ ਹੀ ਖੜੀ ਹੈ। ਇਹ ਕੀ ਸਥਿਤੀ ਇਸੇ ਤਰ੍ਹਾਂ ਬਰਕਰਾਰ ਰਹੇਗੀ? ਵੱਡੇ ਜਿਹੜੇ ਕਾਨੂੰਨ ਬਣਾਏ ਗਏ ਆ, ਲੱਗਦਾ ਕਿ ਕਿਸਾਨਾਂ ਦਾ ਰਾਹ ਰੋਕ ਸਕਦੇ ਆ?
ਮੈਂ ਕਹਿ ਰਿਹਾ, ਪਾਕਿਸਤਾਨ ਨਾਲ ਹੋਰ ਦੇਸ਼ਾਂ ਨਾਲ ਲੜਨ ਦੀ ਬਜਾਏ ਇੱਥੋਂ ਦਾ ਦੇਸ਼ ਕਿਹੋ ਜਿਹਾ, ਦੇਸ਼ ਦਾ ਪ੍ਰਧਾਨ ਮੰਤਰੀ ਡਬਲ ਟਰਮ ਤੋਂ ਵੀ ਤੀਜੀ ਚ ਆ ਗਿਆ ਕਿ ਮੈਂ ਹੈਰਾਨ ਆ। ਪ੍ਰਧਾਨ ਮੰਤਰੀ ਜੀ, ਧਿਆਨ ਦਿਓ, ਤੁਹਾਡੀਆਂ ਹੇਠਾਂ ਵਾਲੀਆਂ ਸਰਕਾਰਾਂ ਸਟੇਟਾਂ ਦੀਆਂ ਤੁਹਾਡੀ ਬਦਨਾਮੀ ਕਰਾਉਂਦੀਆਂ ਨੇ। ਨਵਦੀਪ ਨੇ ਬਾਹਰ ਆ ਕੇ ਦੱਸਣਾ, ਅੱਜ ਤੱਕ ਤਾਂ ਅਸੀਂ ਇਹੀ ਕਹੇ ਸੀ ਵੀ ਸਾਡੇ ਮੁੰਡਿਆਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਜਾ ਰਿਹਾ, ਪਰ ਜੋ ਨਵਦੀਪ ਨੇ ਦੱਸਿਆ, ਇੱਥੋਂ ਹਾਈ ਕੋਰਟ ਤੇ ਸੁਪਰੀਮ ਕੋਰਟ ਨੂੰ ਵੀ ਧਿਆਨ ਦੇਣਾ ਚਾਹੀਦਾ ਕਿ ਇਹ ਵਰਤਾਰਾ ਸਾਡੇ ਨਾਲ ਪੁਰਾਣੇ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੀ ਨੌਜਵਾਨੀ ਨਾਲ ਇਹੀ ਹੋ ਰਿਹਾ। ਕਿਤੇ ਪੁੱਠੇ ਪੁੱਠੇ ਟੰਗ ਤੇ, ਕਿਤੇ ਸਾਡੇ ਗਲਾਂ 'ਚ ਟਾਇਰ ਪਾਤੇ, ਕਿਤੇ ਸਾਡੇ 'ਚ ਪੈਟਰੋਲ ਛਿੜਕਤਾ। ਇਹ ਜੋ ਘਟਨਾਵਾਂ ਵਾਪਰਦੀਆਂ ਨੇ, ਇਹ ਨਹੀਂ ਸਮਝਦੇ ਵੀ ਇਹ ਦੇਸ਼ ਨੂੰ ਲਿਜਾਣਾ ਕਿੱਧਰ ਨੂੰ ਚਾਹੁੰਦੀਆਂ ਨੇ। ਇਹਦੇ ਲਈ ਕਸੂਰ ਤਾਂ ਇਹਨਾਂ ਲੋਕਾਂ ਦਾ ਨਾ, ਜਿਹੜੇ ਸਾਡੇ ਨਾਲ ਇਹੋ ਜਿਹਾ ਵਰਤਾਅ ਕਰ ਰਹੇ ਨੇ। ਪਰ ਅਸੀਂ ਫੇਰ ਵੀ ਸਤਨਾਮ ਦਾ ਜਾਪ ਕਰਦੇ ਹੋਏ, ਰੱਬ ਦਾ ਨਾਮ ਲੈਂਦੇ ਹੋਏ ਅੱਗੇ ਵਧਦੇ ਹਾਂ, ਮੰਗਾਂ ਮੰਨਦੇ ਹਾਂ। ਜੇ ਮੰਗਾਂ ਮੰਨ ਲਵੇ ਸਰਕਾਰ, ਸਾਨੂੰ ਲੋੜ ਨਹੀਂ ਹੈ, ਅਸੀਂ ਆਰਾਮ ਨਾਲ ਖੇਤੀ ਕਰਾਂਗੇ।
ਪਰ ਦੋ ਅਜਿਹੇ ਮਾਮਲਿਆਂ ਦਾ ਵੀ ਜ਼ਿਕਰ ਕਰ ਲੈਂਦੇ ਹਾਂ ਕਿ ਆਈਜੀ ਉਮਰਾ ਨੰਗਲ ਦਾ ਮਾਮਲਾ, ਉਸ ਤੇ ਵੀ ਸਰਕਾਰ ਨੂੰ ਫਟਕਾਰ ਦਾ ਸਾਹਮਣਾ ਕਰਨਾ ਪਿਆ। ਦੂਜੇ ਪਾਸੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਵਿਚਾਲੇ ਵੱਡੇ ਟਕਰਾਅ ਵਾਲੇ ਘਟਨਾਕ੍ਰਮ ਵੀ ਸਮੇਂ-ਸਮੇਂ ਤੇ ਦਿਖਾਈ ਦਿੱਤੇ ਹੈ ਤੇ ਇੱਕ ਹੋਰ ਮਾਮਲੇ ਦੇ ਵਿੱਚ ਵੱਡੀ ਫਟਕਾਰ ਜਿਹੜੀ ਹੈ ਉਹ ਪੰਜਾਬ ਸਰਕਾਰ ਨੂੰ ਸਹਿਣੀ ਪਈ ਹੈ। ਲੱਗਦਾ ਕਿ ਇਸ ਘਟਨਾਕ੍ਰਮ ਦੇ ਨਾਲ ਇੱਕ ਵਾਰ ਫਿਰ ਸਰਕਾਰ ਦੀ ਕਿਰਕਰੀ ਹੋਈ ਹੈ।
ਬੇਦੀ ਸਾਹਿਬ, ਗੱਲ ਇਹ ਹੈ, ਜਿਹੜੀ ਪੰਜਾਬ 'ਚ ਸਰਕਾਰ ਬਣੀ ਹੈ, ਇਹ ਜਿਹੜੀ ਸਰਕਾਰ ਹੈ, ਇਹਨੂੰ ਸਰਕਾਰ ਨਾਂ ਦੀ ਚੀਜ਼ ਨਾ ਕਹੋ। ਇਹਨੂੰ ਵੀ ਜਿਹੜਾ ਦਿੱਲੀ 'ਚ ਬੈਠਾ ਕੇਜਰੀਵਾਲ, ਜਿਹਨੇ ਤਿੰਨ ਦਫਾ ਦਵਿੰਦਰਪਾਲ ਭੁੱਲਰ ਦੀ ਫਾਈਲ ਸਜ਼ਾਵਾਂ ਪੂਰੀਆਂ ਕਰ ਚੁੱਕਿਆਂ ਦੀ ਤੇ ਰੱਦ ਕਰਕੇ ਭੇਜੀ ਹੈ, ਉਹੀ ਉਹਨਾਂ ਦੇ ਮਨ 'ਚ ਕੜੱਤਣ ਹੈ, ਜਿਹਦੇ ਕਰਕੇ ਇਹ ਬਾਰ-ਬਾਰ, ਚਾਹੇ ਪੰਜਾਬ ਪੁਲਿਸ ਦਾ ਕੋਈ ਅਫਸਰਾਂ ਦੀ ਗੱਲ ਸੀ, ਅਸੀਂ ਨਿਰਪੱਖ ਜਾਂਚ ਮੰਗਦੇ ਹਾਂ। ਬੇਅਦਬੀਆਂ ਦੀ ਵੀ, ਜਿਹੜੀਆਂ ਗੋਲੀ ਕਾਂਡ ਹੋਇਆ ਉਹਦੀ ਵੀ ਨਿਰਪੱਖ ਜਾਂਚ ਕਰਨ ਦੀ ਬਜਾਏ ਉਲਟਾ ਪੁਲਿਸ ਅਫਸਰਾਂ ਨੂੰ ਫਸਾ ਦੇਣਾ, ਫਿਰ ਸਿੱਟਾਂ ਇਹੋ ਜਿਹੀਆਂ ਬਣਾ ਦੇਣੀਆਂ ਕਿ ਉਹ ਹਾਈ ਕੋਰਟਾਂ 'ਚੋਂ ਸੁਪਰੀਮ ਕੋਰਟ 'ਚੋਂ ਬਾਹਰ ਆ ਰਹੇ ਨੇ। ਪਰ ਪੁਲਿਸ ਜਿਹੜਾ ਇੱਥੋਂ ਦਾ ਮੁੱਖ ਮੰਤਰੀ ਹੈ, ਹਾਲੇ ਵੀ ਟੱਸ ਤੋਂ ਮੱਸ ਨਹੀਂ ਹੋ ਰਿਹਾ, ਜਦ ਇਹਨਾਂ ਨੂੰ ਪਤਾ ਹੈ ਵੀ ਪੁਲਿਸ ਅਫਸਰ ਉਹ ਬਹਾਲ ਹੋ ਗਿਆ, ਉਹਨੇ ਪੈਸੇ ਤਾਂ ਉਹਦੇ ਬਣਦੇ ਹੀ ਨੇ, ਉਹਨੇ ਲੈ ਜਾਣੇ ਨੇ, ਪਰ ਨਹੀਂ।
ਪਰ ਹਰਿਆਣਾ ਸਰਕਾਰ ਨੇ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਚੈਲੰਜ ਕੀਤਾ। ਇਸੇ ਤਰ੍ਹਾਂ ਜਿਹੜਾ ਪੰਜਾਬ ਯੂਨੀਵਰਸਿਟੀ ਜਾਂ ਹੋਰ ਵੀ ਕਿਸੇ ਯੂਨੀਵਰਸਿਟੀ ਦੇ ਵਿੱਚ ਵਾਈਸ ਚਾਂਸਲਰ ਲਗਾਏ ਜਾਣੇ ਸੀ, ਜਿਸ ਤਰ੍ਹਾਂ ਫਰੀਦਕੋਟ ਯੂਨੀਵਰਸਿਟੀ ਦੇ ਵਿੱਚ ਵਾਈਸ ਚਾਂਸਲਰ ਲਗਾਇਆ ਜਾਣਾ ਸੀ, ਉਸ ਤੋਂ ਬਾਅਦ ਇਹ ਮਾਮਲਾ ਟਕਰਾਅ ਵਾਲਾ ਦਿਖਾਈ ਦਿੱਤਾ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਪੁਲਿਸ ਅਧਿਕਾਰੀਆਂ ਦੇ ਨਾਲ ਜਿਸ ਤਰ੍ਹਾਂ ਦੇ ਟਕਰਾਅ ਵਾਲੇ ਪਾਸੇ ਸਰਕਾਰ ਦਿਖਾਈ ਦਿੱਤੀ ਹੈ, ਲੱਗਦਾ ਕਿ ਸਰਕਾਰ ਹੁਣ ਅਦਾਲਤੀ ਟਿੱਪਣੀਆਂ ਨੂੰ, ਅਦਾਲਤੀ ਆਦੇਸ਼ਾਂ ਨੂੰ ਵੀ ਚੈਲੰਜ ਕਰ ਰਹੀ ਹੈ।
ਮੈਨੂੰ ਇਹ ਲੱਗਦਾ ਵੀ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਤੇ ਹਰਿਆਣੇ ਦਾ ਚੌਧਰੀ ਮੁੱਖ ਮੰਤਰੀ ਪਹਿਲੇ ਖੱਟਰ ਦੀ ਤਰ੍ਹਾਂ ਇਹ ਇੱਕ ਰਲ ਕੇ ਗੇਮ ਖੇਡਦੇ ਨੇ ਵੀ ਆਪਾਂ ਦੋਨੇ ਕੋਰਟਾਂ ਨੂੰ ਵੀ ਮੰਨਣੋਂ ਹਟ ਜਾਓ। ਅੱਜ ਦੇ ਹਾਲਾਤਾਂ 'ਚ ਇਹ ਲੱਗਦਾ। ਤੁਸੀਂ ਦੇਖੋ, ਗਵਰਨਰ ਨੇ ਇਹਨਾਂ ਨੂੰ ਜਦ ਬਾਰ-ਬਾਰ ਤੇ ਕਹਿੰਦਾ ਰਿਹਾ ਵੀ ਮੈਨੂੰ ਆਹ ਫਾਈਲਾਂ ਦਿਖਾਓ, ਆ ਕੇ ਆਹ ਕਰੋ, ਔਰ ਵਾਈਸ ਚਾਂਸਲਰ ਦੀਆਂ ਜਿਹੜੇ ਮੇਰੇ ਕੋਲ ਪਾਵਰਾਂ ਨੇ, ਉਹ ਵੀਸੀ ਦੀਆਂ ਪਾਵਰਾਂ ਮੇਰੇ ਕੋਲ ਮੈਂ ਵਰਤ ਲੀਆਂ ਨੇ, ਉਸ ਆਧਾਰ ਤੇ ਜਿਹੜੇ ਤੁਹਾਡੇ ਕਿਸੇ ਮੰਤਰੀ ਨੇ ਗਲਤੀ ਕਰੀ ਹੈ ਉਹਨੂੰ ਗਲਤੀ ਦਾ ਅਹਿਸਾਸ ਕਰਾਓ। ਜਿਹਨੇ ਐਡੇ ਤਕੜੇ ਡਾਕਟਰ ਨੂੰ, ਉਹ ਜਿਹੜਾ ਉੱਥੇ ਵੀਸੀ ਸੀ, ਉਹਨੂੰ ਟੁੱਟੇ ਜੇ ਮੰਜੇ ਤੇ ਕਿਹਾ ਵੀ ਤੂੰ ਪੈ ਕੇ ਦਿਖਾ। ਇਹ ਜਿਹੜੀਆਂ ਇਜਾਜ਼ਤਾਂ ਸੀ ਉਹਦੇ ਲਈ ਲੜਾਈ ਸਾਡਾ ਮੁੱਖ ਮੰਤਰੀ ਉਹਦੀ ਪਿਛਲੀ ਜਿੰਨੀਆਂ ਭੇਡਾਂ ਨੇ ਲਲਕਾਰੇ ਮਾਰਨੇ ਸ਼ੁਰੂ ਕਰਤੇ ਵੀ ਅਸੀਂ ਵਾਈਸ ਚਾਂਸਲਰ ਨੂੰ ਥੱਲੇ ਲਾ ਦਾਂਗੇ, ਰੌਲਾ ਬਹੁਤ ਪਾਇਆ। ਪਰ ਜਦੋਂ ਹੁਣ ਫਟਕਾਰ ਪਈ ਹੈ ਉੱਥੋਂ ਇਹ ਭੱਜਦੇ, ਇੱਕ ਪੈਸੇ ਨਹੀਂ ਲੱਗਦੇ ਜੇਬ ਚੋਂ, ਸਰਕਾਰਾਂ ਦੇ ਪੈਸੇ ਨੇ, ਸਾਡੇ ਪੈਸੇ ਨੇ, ਚੱਕ ਕੇ ਜੇ ਛਿੱਕ ਵੀ ਆਉਂਦੀ ਆ ਚੱਲ ਹਾਈ ਕੋਰਟ 'ਚ, ਚੱਲ ਸੁਪਰੀਮ ਕੋਰਟ 'ਚ। ਪਰ ਜਦੋਂ ਉੱਥੋਂ ਉਹਨਾਂ ਨੂੰ ਭਜਾਉਂਦੇ ਨੇ ਫਿਰ ਵਾਪਸ ਆ ਕੇ ਨੀਵੇਂ ਹੋ ਕੇ ਬਹਿ ਜਾਂਦੇ ਨੇ, ਸਪਸ਼ਟੀਕਰਨ ਨਹੀਂ ਦਿੰਦੇ। ਵਾਈਸ ਚਾਂਸਲਰ ਦੀਆਂ ਪਾਵਰਾਂ ਉਹੀ ਗਵਰਨਰ ਨੂੰ ਮਿਲੀਆਂ ਨੇ। ਦੂਜੇ ਬੰਨੇ ਮੈਂ ਗਵਰਨਰ ਸਾਹਿਬ ਨੂੰ ਵੀ ਕਹਿਣਾ ਸੀ, ਗਵਰਨਰ ਸਾਹਿਬ ਅਸੀਂ ਇਹ ਹਿੰਦੂ ਸਿੱਖ 'ਚ ਪੈਣਾ ਨਹੀਂ ਮੈਂ ਚਾਹੁੰਦਾ, ਪਰ ਇਹ ਆ ਵੀ ਜੇ ਲੁਧਿਆਣੇ ਘਟਨਾ ਵਾਪਰੀ ਤੁਸੀਂ ਉੱਥੇ ਗਏ ਹੋ, ਪਰ ਦੂਜੇ ਬੰਨੇ ਜੇ ਨਵਦੀਪ ਪੰਜਾਬ 'ਚੋਂ ਫੜਿਆ ਹੋਇਆ ਸੀ, ਅਨੇਕਾਂ ਹੋਰ ਸ਼ੁਭਕਰਮ ਦਾ ਮੁੰਡਾ ਜਿਹੜਾ ਸ਼ਹੀਦ ਹੋਇਆ ਇਹ ਹਰਿਆਣੇ ਵਾਲਿਆਂ ਦੇ ਉਹਦੇ 'ਚ ਹੋਇਆ, ਇਹਨਾਂ ਦੇ ਘਰਾਂ 'ਚ ਤੁਸੀਂ ਕਿਉਂ ਨਹੀਂ ਗਏ? ਤੁਸੀਂ ਵੀ ਧੱਕਾ ਨਾ ਕਰੋ। ਇਹ ਮੁੱਖ ਮੰਤਰੀ ਤਾਂ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ, ਸਾਡਾ ਗਵਰਨਰ ਵੀ ਸਾਡੇ ਵੱਲ ਰਹਿਮ ਨਹੀਂ ਕਰ ਰਿਹਾ, ਸਾਡੇ ਤੇ ਤਰਸ ਨਹੀਂ ਕਰ ਰਿਹਾ। ਇਸ ਕਰਕੇ ਇਹ ਜਿਹੜੀ ਸਰਕਾਰ ਬਣੀ ਹੈ ਇਹਦੀ ਲਿਸਟ ਵੱਡੀ ਬਣ ਗਈ। ਫੈਸਲਾ ਲੈ ਲੈਂਦਾ ਸਾਡਾ ਮੁੱਖ ਮੰਤਰੀ, ਪਤਾ ਨਹੀਂ ਕੀ ਕਿਸ ਆਧਾਰ ਤੇ ਲੈਂਦਾ ਜਾਂ ਰਾਤ ਨੂੰ ਲੈਂਦਾ ਫੈਸਲੇ, ਫੈਸਲਾ ਲੈ ਲੈਂਦਾ। ਜੇ ਮੂਹਰੋਂ ਅੱਗੇ ਮਾੜਾ ਜਿਹਾ ਕੋਈ ਅੱਖਾਂ ਕੱਢਦਾ, ਮੂਹਰੋਂ ਕੋਰਟਾਂ ਪੈਂਦੀਆਂ ਨੇ, ਕੋਈ ਹੋਰ ਪੈਂਦਾ, ਫਿਰ ਬੈਕ ਗੇਅਰ ਵੀ ਹੈ ਤੇ ਬੈਕ ਗੇਅਰ ਕਰਕੇ ਵਾਪਸ ਆ ਜਾਂਦਾ, ਜਿਹਦੇ ਕਰਕੇ ਸਾਨੂੰ ਬਹੁਤ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਪੰਜਾਬ ਦੇ ਲੋਕਾਂ ਨੂੰ।
ਧੰਨਵਾਦ। ਇਹ ਸਨ ਪਰਮਜੀਤ ਸਿੰਘ ਸੋਹਲੀ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਹੁਣ ਅਦਾਲਤੀ ਆਦੇਸ਼ਾਂ ਤੇ ਟਿੱਪਣੀਆਂ ਦੇ ਪ੍ਰਤੀ ਵੀ ਸਰਕਾਰਾਂ ਦੇ ਰੁਖ ਸਪਸ਼ਟ ਦਿਖਾਈ ਦੇ ਰਿਹਾ, ਕਿਉਂਕਿ ਸਰਕਾਰਾਂ ਹੁਣ ਅਦਾਲਤਾਂ ਦੇ ਫੈਸਲਿਆਂ ਨੂੰ ਵੀ ਚੈਲੰਜ ਕਰਦੀਆਂ ਵਿਖਾਈ ਦੇ ਰਹੀਆਂ। ਦੋ ਤਿੰਨ ਮਾਮਲਿਆਂ ਦਾ ਜ਼ਿਕਰ ਕਰਾਂਗੇ ਕਿ ਪੰਜਾਬ ਸਰਕਾਰ ਨੇ 19 ਜੂਨ ਨੂੰ ਸੈਸ਼ਨ ਸੱਦਿਆ ਸੀ ਤੇ ਤਿੰਨ ਬਿੱਲ ਜਿਹੜੇ ਉਸ ਸੈਸ਼ਨ ਦੇ ਵਿੱਚ ਲਿਆਂਦੇ, ਜਿਹਦੇ ਵਿੱਚ ਪੰਜਾਬ ਪੁਲਿਸ ਨਾਲ ਸੰਬੰਧਿਤ ਸੋਧ ਬਿੱਲ ਸੀ, ਜਿਹਦੇ ਵਿੱਚ ਗੁਰਬਾਣੀ ਦਾ ਪ੍ਰਸਾਰਣ ਐਕਟ 1925 ਵਿੱਚ ਸੋਧ ਕਰਨ ਦਾ ਮਾਮਲਾ ਸੀ ਤੇ ਦੂਜਾ ਪੰਜਾਬ ਜਾਂ ਹੋਰ ਵੱਖ-ਵੱਖ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਲਗਾਉਣ ਨੂੰ ਲੈ ਕੇ ਕੁਝ ਬਿੱਲ ਪੰਜਾਬ ਦੇ ਰਾਜਪਾਲ ਤੱਕ ਭੇਜੇ ਗਏ। ਉਹ ਤਦ ਤੱਕ ਉਸ ਮੇਜ਼ ਤੇ ਪਏ ਰਹੇ ਜਦ ਤੱਕ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਵੱਲ ਰੁਖ ਨਹੀਂ ਕੀਤਾ, ਜਦ ਕਿ ਪੰਜਾਬ ਦੇ ਰਾਜਪਾਲ ਨੇ ਵੀ ਬਹੁਤ ਕੁਝ ਐਗਜ਼ਾਮਨ ਕਰਨਾ ਸੀ। ਤੇ ਹੁਣ ਜਦੋਂ ਪੰਜਾਬ ਦੇ ਰਾਜਪਾਲ ਦੇ ਹੱਕ ਵਿੱਚ ਉਹ ਫੈਸਲਾ ਆਇਆ ਕਿ ਇਹ ਸਾਰੇ ਅਖਤਿਆਰ ਵਾਈਸ ਚਾਂਸਲਰ ਲਗਾਉਣ ਦੇ ਰਾਜਪਾਲ ਦੇ ਕੋਲ ਰਹਿਣਗੇ, ਕਿਉਂਕਿ ਜਿਹੜੀ ਫਾਈਲ ਨੂੰ ਖਾਰਜ ਕੀਤਾ ਹੈ ਉਹ ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਖਾਰਜ ਕੀਤਾ ਹੈ। ਤੇ ਇਸੇ ਕਰਕੇ ਆਈਜੀ ਉਮਰਾ ਨੰਗਲ ਤੇ ਇਸੇ ਕਰਕੇ ਵਾਈਸ ਚਾਂਸਲਰ ਨਿਯੁਕਤ ਕੀਤੇ ਜਾਣ ਸਮੇਤ ਜਿੰਨੇ ਵੀ ਅਦਾਲਤੀ ਫੈਸਲਿਆਂ ਦੇ ਵਿੱਚ ਸਰਕਾਰ ਦੀ ਕਿਰਕਰੀ ਹੋਈ ਹੈ, ਤੇ ਇਸੇ ਤਰ੍ਹਾਂ ਨਵਦੀਪ ਜਲਵੇੜਾ ਦੇ ਮਾਮਲੇ ਦੇ ਵਿੱਚ ਵੀ ਹਰਿਆਣਾ ਸਰਕਾਰ ਨੂੰ ਅਦਾਲਤੀ ਫੈਸਲੇ ਦੇ ਅੱਗੇ ਝੁਕਣਾ ਪਿਆ, ਜਿਹਦੇ ਕਰਕੇ ਕਿਸਾਨ ਸੰਘਰਸ਼ ਦੀ ਇੱਕ ਹੋਰ ਜਿੱਤ ਹੁੰਦੀ ਵਿਖਾਈ ਦਿੱਤੀ ਹੈ। ਕੈਮਰਾਮੈਨ ਅਮਰੀਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮੱਸਾ ਟੀਵੀ, ਪਟਿਆਲਾ।